ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਸਭ ਤੋਂ ਪਹਿਲਾਂ ਤਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ। ਰਿਕੁਐਸਟ ਹੈ ਜੀ, ਜਿਹੜੇ ਅੱਜ ਦੇ ਸੂਟ ਨੇ ਤੁਸੀਂ ਜਲਦੀ ਕਨਫਰਮ ਕਰਿਓ। ਬਹੁਤ ਹੀ ਸੋਹਣੇ ਸੋਹਣੇ ਜਿਹੇ ਪ੍ਰਿੰਟ ਲੈ ਕੇ ਆਏ ਆ, ਮੈਚਿੰਗ ਸੂਟ ਰਹਿਣਗੇ, 1200 ਉਹਨਾਂ ਦਾ ਪ੍ਰਾਈਸ ਰਹੂਗਾ। ਓਮਟੈਕਸ ਬ੍ਰਾਂਡ ਦੇ ਖਾਦੀ ਕਾਟਨ ਦੇ ਸੂਟ ਨੇ ਜੀ। ਅੱਜ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ।
ਪਹਿਲਾ ਪਿੰਕ ਪ੍ਰਿੰਟ ਵੀ ਤੁਹਾਨੂੰ ਮੈਚਿੰਗ ਮਿਲੂ। ਇਹ ਰਿਹਾ ਜੀ ਨੈਕਸਟ ਗ੍ਰੀਨ ਕਲਰ, ਮਹਿੰਦੀ ਜੀ ਬਾਟਮ ਹੈ ਇਹਦੀ, ਮਹਿੰਦੀ ਸ਼ੇਡ ਤੇ ਆ ਗਿਆ ਇਹ। ਤੇ ਫਲਾਵਰ ਬਣੇ ਹੋਏ ਨੇ ਸ਼ਰਟ ਦੇ ਵਿੱਚ ਪਲੇਨ, ਸਾਰਿਆਂ ਨਾਲ ਤੁਹਾਨੂੰ ਪਲੇਨ ਮੈਚਿੰਗ ਮਿਲੂਗੀ, ਸੈਲਫ ਮੈਚ ਹੋਊਗੀ, ਮਤਲਬ ਸੈਲਫ ਪ੍ਰਿੰਟਿੰਗ ਜੀ ਹੋਊਗੀ, ਨੈਗੇਟਿਵ ਕਹਿ ਸਕਦੇ ਆਪਾਂ। ਦੇਖੋ, ਹਲਕੀ ਹਲਕੀ ਜੀ ਪ੍ਰਿੰਟਿੰਗ ਤੁਹਾਨੂੰ ਸਲਵਾਰ 'ਚ ਵੀ ਮਿਲੂਗੀ। ਇਹ ਰਿਹਾ ਜੀ ਫਰੋਜ਼ੀ ਕਲਰ, ਇਹ ਵੀ ਬਹੁਤ ਹੀ ਪਿਆਰਾ ਕਲਰ ਹੈ, ਸੇਮ ਗ੍ਰੀਨ ਵਾਲਾ ਹੀ ਪ੍ਰਿੰਟ ਹੈ ਜੀ ਇਹ ਵੀ। ਆਫ ਵਾਈਟ ਦੇ ਨਾਲ ਡਿਜ਼ਾਈਨ ਕਰਕੇ, ਫਰੋਜ਼ੀ ਦੁਪੱਟਾ ਵੀ ਆਫ ਵਾਈਟ ਨਾਲ ਡਿਜ਼ਾਈਨ ਕਰਕੇ ਬਹੁਤ ਸੋਹਣਾ ਬਣਨਾ। ਇਹਦੀ ਮੈਚਿੰਗ ਆ ਗਈ ਜੀ ਬੇਸ ਕਲਰ ਦੀ ਸੇਮ। ਇਹ ਵੀ ਬਹੁਤ ਪਿਆਰਾ ਪੀਚ ਜਿਹਾ ਕਲਰ ਹੈ, ਡਾਰਕ ਪੀਚ ਕਲਰ ਆ ਗਿਆ ਤੇ ਲਾਈਟ ਜਿਹੇ ਕਲਰ ਦੇ ਫਲਾਵਰ ਬਣੇ ਹੋਏ ਨੇ ਇਸ 'ਚ। ਪ੍ਰਿੰਟਿੰਗ ਤੁਹਾਨੂੰ ਸਾਰੀ ਇੱਕ ਤੋਂ ਇੱਕ ਵੱਧ ਕੇ ਮਿਲੂ, ਨਵੇਂ ਨਵੇਂ ਪ੍ਰਿੰਟ ਜੇ ਨੇ। ਗ੍ਰੇ ਆ ਗਿਆ ਜੀ ਅੱਗੇ, ਗ੍ਰੇ ਦੇ ਨਾਲ, ਬਲੈਕ ਗ੍ਰੇ ਦੇ ਨਾਲ ਸਕਿਨ ਕਲਰ ਦੀ ਬਾਟਮ ਆ, ਸਕਿਨ ਕਲਰ ਦਾ ਪ੍ਰਿੰਟ ਹੈ ਜੀ ਇਸ 'ਚ। ਇਹਦੇ ਨਾਲ ਟਾਈ ਡਾਈ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਲੱਗਣਾ। ਤੇ ਬਾਕੀ ਨਾ ਜਾਨ ਤਾਂ ਸਾਰੀ ਹੈ ਨਾ ਸੂਟ 'ਚ ਸਟਿਚਿੰਗ ਤੋਂ ਬਾਅਦ ਹੀ ਪੈਂਦੀ ਹੈ, ਜੇ ਸੋਹਣਾ ਸਟਿਚ ਕਰਿਆ ਹੋਵੇ ਤਾਂ ਬਹੁਤ ਹੀ ਜ਼ਿਆਦਾ ਸੋਹਣੇ ਬਣਦੇ ਨੇ। ਤੇ ਅਗਲਾ ਇਹ ਪ੍ਰਿੰਟ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, ਸਕਿਨ ਕਲਰ ਦੀ ਆ ਗਿਆ, ਇਹ ਵੀ ਸਕਿਨ ਕਲਰ ਦਾ ਬੇਸ ਪ੍ਰਿੰਟ ਆ ਗਿਆ। ਤੇ ਇਹ 'ਚ ਆ ਗਿਆ ਜੀ ਮਹਿਰੂਨ, ਮਹਿੰਦੀ, ਬਹੁਤ ਹੀ ਸੋਹਣੇ ਜਿਹੇ ਕਲਰ ਨੇ ਇਸ 'ਚ ਵੀ। ਡਿਜ਼ਾਈਨਿੰਗ ਕਰਨ ਲਈ ਜ਼ਿਆਦਾ ਮੇਰਾ ਧਿਆਨ ਰਹਿੰਦਾ ਉਹ 'ਚ ਜਿਹੜੇ ਕਲਰ ਲਾਏ ਗਏ ਨੇ, ਮੈਨੂੰ ਇਹ ਡਿਜ਼ਾਈਨਿੰਗ ਦੇ ਆਈਡੀਆਜ਼ ਨੇ ਜਿਹੜੇ ਉਹ ਪ੍ਰਿੰਟਿੰਗ ਤੋਂ ਹੀ ਮਿਲਦੇ ਆ, ਪ੍ਰਿੰਟ ਕਲਰ ਕਿਵੇਂ ਦੇ ਨੇ। ਇਹ ਦੇਖੋ ਤੁਸੀਂ, ਨਵੇਂ ਨਵੇਂ ਜਿਹੇ ਕਲਰ ਨੇ ਸਾਰੇ। ਇਹ ਵੀ ਬਹੁਤ ਜ਼ਿਆਦਾ ਸੋਹਣਾ। ਜਿਨ੍ਹਾਂ ਨੂੰ ਜ਼ਿਆਦਾ ਨਾ ਡਾਰਕ ਕਲਰ ਪਸੰਦ ਨਹੀਂ ਹੈ, ਉਹਨਾਂ ਨੂੰ ਸਾਰੇ ਇਹ ਕਲਰ ਪਸੰਦ ਆਉਣ ਵਾਲੇ ਨੇ, ਬਹੁਤ ਹੀ ਜ਼ਿਆਦਾ ਸੋਹਣੇ ਕਲਰ ਨੇ ਜੀ ਇਹ। ਤੇ ਨੈਕਸਟ ਜਿਹੜਾ ਹੈਗਾ ਉਹ ਵੀ ਦੇਖੋ ਤੁਸੀਂ, ਸਕਾਈ ਕਲਰ ਦਾ ਆ ਗਿਆ ਜੀ। ਸਕਾਈ ਹੀ ਇਹਦੇ ਨਾਲ ਜਿਹੜੀ ਇਹ ਮੈਚਿੰਗ ਬਣਾਈ ਗਈ ਹੈ। ਜਿਵੇਂ ਜਿਹੜੇ ਡਾਰਕ ਕਲਰ ਨਹੀਂ ਪਸੰਦ ਕਰਦੇ, ਲਾਈਟ ਜੇ ਸੋਬਰ ਜੇ ਕਲਰ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਬੇਸ ਕਲਰ ਦੀ ਮੈਚਿੰਗ ਹੀ ਜ਼ਿਆਦਾਤਰ ਪਸੰਦ ਆਉਂਦੀ ਹੈ। ਤਾਂ ਅਸੀਂ ਕੋਸ਼ਿਸ਼ ਕੀਤੀ ਹੈ ਬੇਸ ਕਲਰ ਦੀ ਮੈਚਿੰਗ ਹੀ ਲੈ ਕੇ ਆਏ ਹਾਂ ਤੁਹਾਡੇ ਲਈ। ਦੇਖੋ ਤੁਸੀਂ, ਬਾਕੀ ਜੇ ਤੁਹਾਨੂੰ ਕੋਈ ਵੀ ਸੂਟ ਇਹਨਾਂ ਚੋਂ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ 'ਚ Whatsapp link ਪਿਆ, ਉੱਥੇ ਜਾ ਕੇ ਸਿੱਧਾ ਸਾਨੂੰ ਮੈਸੇਜ ਕਰ ਸਕਦੇ ਹੋ ਤੁਸੀਂ। ਬਹੁਤ ਆਸਾਨ ਤਰੀਕਾ ਤੁਹਾਡੇ ਲਈ ਮੈਸੇਜ ਕਰਨ ਦਾ। ਜਿਹੜੇ ਨਵੇਂ ਨੇ, ਜਿਹੜੇ ਸਾਡੇ ਨਾਲ ਪਹਿਲਾਂ ਤੋਂ ਜੁੜੇ ਹੋਏ ਨੇ, ਉਹ ਤਾਂ ਤੁਹਾਨੂੰ ਪਤਾ ਹੀ ਹੈ ਚਲੋ ਹਨਾ, ਆਪਣੇ ਸਟੇਟਸ ਵਗੈਰਾ ਵੀ ਸ਼ੋਅ ਹੋ ਜਾਂਦੇ ਨੇ ਤੇ Whatsapp group 'ਚ ਵੀ ਆਪਾਂ ਪਾਉਂਦੇ ਰਹਿੰਦੇ ਹਾਂ ਪ੍ਰਿੰਟਿੰਗ ਵਗੈਰਾ, ਉੱਥੋਂ ਵੀ ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਣੀ। ਜੇ ਪਸੰਦ ਆਈ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਓਕੇ ਜੀ, ਬਾਏ ਬਾਏ।